ਭਾਜੀ ਕੁਛ ਨਹੀਂ ਹੋਇਆ, ਇੱਥੇ ਬੈਠਾ ਰੋਟੀ ਖਾਂਦਾ ਪਿਆ ਸੀਗਾ, ਅੰਦਰ ਮੁੰਡੇ ਕਿਚਨ 'ਚ ਸਫਾਈ ਕਰਦੇ ਪਏ ਸੀਗੇ। ਬੈਠਾ ਹਾਂ, ਚਲੋ ਟਾਈਮ ਹੁੰਦਾ ਪਿਆ ਸੀ, 11:25 ਮਿੰਟ ਦਾ ਟਾਈਮ ਸੀਗਾ।
ਜੀ।
ਤੇ ਦੋ ਕੁ ਮੁੰਡੇ ਆਏ ਆ, ਮੂੰਹ ਤੇ ਢੱਕਿਆ ਹੋਇਆ ਸੀਗਾ ਪੂਰਾ ਕੱਪੜਾ ਕੋਈ ਪਰਨਾ ਪੁਰਨਾ ਜੋ ਵੀ ਹੁੰਦਾ ਪਾਇਆ ਹੋਇਆ ਸੀਗਾ ਉਹਨਾਂ ਨੇ। ਇੱਕ ਦੇ ਕੋਲ ਰਿਵੋਲਵਰ ਸੀਗੀ ਤੇ ਇੱਕ ਦੇ ਕੋਲ ਆਪਣਾ ਗੰਡਾਸਾ ਜਾਂ ਜੋ ਵੀ ਹੋਣਾ।
ਕਿੰਨੀ ਕੁ ਦੇਰ ਪਹਿਲਾਂ ਦੀ ਗੱਲ ਹੈ?
ਭਾਜੀ ਇੱਕ 11:25 ਮਿੰਟ ਦਾ ਹਾਦਸਾ ਵਾ, 11:25 ਦਾ ਹਾਦਸਾ ਵਾ।
11:25 ਦੀ।
ਠੀਕ ਹੈ ਜੀ, ਆਇਆ ਵਾ, ਉਹਨਾਂ ਨੇ ਪਹਿਲੇ ਮੈਨੂੰ ਡਰਾਇਆ ਧਮਕਾਇਆ ਕਿ ਹਾਂ ਵੀ ਰਿਵੋਲਵਰ ਦਿਖਾ ਕੇ।
ਜੀ। ਨਹੀਂ, ਗਾਹਕ ਬਣ ਕੇ ਆਏ ਸੀ ਕਿੱਦਾਂ?
ਨਹੀਂ ਨਹੀਂ ਭਾਈ, ਮੂੰਹ ਇਸ ਉੜਦੇ ਆਏ ਉਧਰੋਂ ਦੀ,
ਸਿੱਧਾ ਅੰਦਰ ਵਾੜਾ,
ਅੱਛਾ, ਮੂੰਹ ਢੱਕੇ ਹੋਏ ਸੀ ਉਹਨਾਂ ਦੇ।
ਮੂੰਹ ਢੱਕੇ ਹੋਏ ਸੀ ਤੇ ਉੜਦੇ ਆਏ ਆ, ਉੜਦੇ ਆਏ ਆ।
ਸਿੱਧਾ ਹੀ ਫੇਸ ਕਵਰ ਅੰਦਰ ਵਾੜਾ ਤੁਹਾਡੇ ਕੋਲ। ਜੀ।
ਤੇ ਉਸ ਤੋਂ ਬਾਅਦ ਕੀ ਕਹਿੰਦੇ ਆ, ਇੱਥੇ ਆਏ, ਇੱਥੇ ਬੈਠਾ ਸੀਗਾ ਮੈਂ, ਇੱਥੇ ਆਇਆ ਤੇ ਮੈਨੂੰ ਕਹਿੰਦੇ ਜੀ ਆਪਣਾ ਕੈਸ਼ ਦੇ, ਕੈਸ਼ ਦੇ।
ਹੂੰ।
ਭਾਈ ਪੈਨਿਕ ਹੋ ਗਿਆ ਮੈਂ, ਪਹਿਲੇ ਮੈਂ ਨਹੀਂ ਦਿੱਤਾ। ਉਸ ਤੋਂ ਬਾਅਦ ਮੈਂ ਚਾਬੀ ਕੱਢ ਕੇ ਇੱਥੇ ਨੂੰ ਨੱਠਿਆ ਵਾਂ, ਇਹਦਾ ਨੱਠਾ ਲੱਗਾ, ਫੜ ਕੇ ਨਾਲ ਫਿਰ ਅੰਦਰ ਕਰ ਲਿਆ, ਫਿਰ ਮੈਂ ਗੰਡਾਸਾ ਮਾਰਿਆ ਸਿਰ ਤੇ।
ਜੀ। ਅੱਛਾ ਜੀ।
ਠੀਕ ਹੈ, ਦੂਜੇ ਬੰਦੇ ਕੋਲ ਰਿਵੋਲਵਰ ਸੀਗੀ ਤੇ ਜਦੋਂ ਰਿਵੋਲਵਰ ਮਾਰੀ ਉਹਨਾਂ ਨੇ, ਫਿਰ ਮੈਂ ਥੱਲੇ ਕਰਤਾ।
ਨਹੀਂ, ਉਦੋਂ ਕਿੰਨੇ ਜਣੇ ਮੌਜੂਦ ਸੀ? ਤੁਸੀਂ ਇਕੱਲੇ ਸੀ?
ਭਾਜੀ ਮੈਂ ਇਕੱਲਾ ਸੀਗਾ, ਦੋ ਕੁ ਲੇਬਰ ਸਟਾਫ ਸੀਗੇ ਇੱਥੇ। ਸਟਾਫ ਥੋੜ੍ਹਾ ਪੈਨਿਕ ਹੋ ਕੇ ਨੱਠ ਗਿਆ, ਉਹ ਬਾਹਰ ਨੂੰ ਹੈਲਪ ਲਾਈਨ ਨੂੰ ਰੱਖਿਆ ਸੀਗਾ ਕਿ ਆਪਾਂ ਕੋਈ ਸਮਾਨ ਸਮੂਨ ਲਿਆ ਕੇ ਥੋੜ੍ਹਾ ਆਪਾਂ ਬਚਾਅ ਕਰੀਏ, ਤੇ ਇਹਨਾਂ ਨੂੰ ਜਿਹਨਾਂ ਨੂੰ ਕੋਈ ਸਮਾਨ ਮਿਲਿਆ ਉਹਨਾਂ ਨੂੰ ਨੱਠ ਗਏ ਹੋਏ ਸੀਗੇ।
ਹੂੰ।
ਮੀਨਵਾਈਲ ਇੱਧਰੋਂ ਦੀ ਉਹਨਾਂ ਨੇ ਮੈਨੂੰ ਆ ਕੇ ਇੱਥੇ ਪਹਿਲੇ ਕੈਸ਼ ਕੱਢ ਲਿਆ ਗੱਲੇ ਦੇ ਵਿੱਚ, 15-20 ਹਜ਼ਾਰ ਕੈਸ਼ ਸੀਗਾ, ਸੋਨੇ ਦਾ ਕੜਾ ਸੀਗਾ 3 ਤੋਲੇ ਦਾ ਮੇਰਾ, ਉਹ ਵੀ ਲਾ ਕੇ ਲੈ ਗਏ ਭਾਜੀ।
24 ਲਾ ਕੇ ਲੈ ਗਏ।
ਤੇ ਜਿਹੜੇ ਲੁਟੇਰੇ ਸੀ, ਆਏ ਕਿਸ ਤਰ੍ਹਾਂ ਸੀ, ਤੁਸੀਂ ਦੇਖਿਆ ਕੁਛ?
ਭਾਜੀ ਆਏ ਐਕਟਿਵਾ ਤੇ ਆਏ ਸੀਗੇ, ਐਕਟਿਵਾ ਤੇ ਆਏ ਸੀਗੇ ਭਾਜੀ।
ਐਕਟਿਵਾ ਤੇ ਸੀ। ਕਿੰਨੇ ਟੋਟਲ ਕਿੰਨੇ ਜਣੇ ਸੀਗੇ?
ਟੋਟਲ ਤਿੰਨ ਸੀਗੇ, ਇੱਕ ਵਾਰ ਐਕਟਿਵਾ ਤੇ ਵੇਟ ਕਰ ਰਿਹਾ ਸੀਗਾ, ਦੋ ਅੰਦਰ ਆਏ ਮੇਰੇ ਕੋਲ।
ਤੇ ਦੋ ਅੰਦਰ ਆਏ ਤੁਹਾਡੇ ਨਾਲ? ਠੀਕ ਹੈ।
ਹਾਂਜੀ ਭਾਜੀ, CCTV ਹੈਗੀ ਹੈ।
ਤੇ ਉਹ CCTV ਹੈ ਤੁਹਾਡੇ ਕੋਲ? ਦਿਖਾਓਗੇ?